ਇਹ ਦੇਖੋ, ਇਹ ਡਰਾਇਰ ਆਏ ਆ। ਡਰਾਇਰ ਅਨਬ੍ਰੇਕੇਬਲ, ਤੁਸੀਂ 3000 ਰੁਪਏ ਦਾ ਲੈਣੇ ਮਾਰਕੀਟ ਤੋਂ।
ਹਾਂ,
ਅਨਬ੍ਰੇਕੇਬਲ, ਅਨਬ੍ਰੇਕੇਬਲ ਮੀਨਸ ਕੋਠਿਓਂ ਥੱਲੇ ਸੱਟ ਦੋ ਉਹਨੂੰ, ਹਾਂ, ਟੁੱਟੇਗਾ ਨਹੀਂ ਹੈ।
ਕੁਝ ਨਹੀਂ ਹੁੰਦਾ।
ਇਹਦੀ ਵਾਇਰ ਦੇਖੋ ਕਿੱਡੀ ਲੰਮੀ ਹੈ,
ਓਕੇ ਵੀਰੇ, ਕਿੰਨੇ ਦਾ ਦੋਗੇ ਤੁਸੀਂ?
ਪ੍ਰੋਫੈਸ਼ਨਲ ਹੈ, ਸਲੂਨ ਵਾਲਾ। ਇਹਨੂੰ ਇਹ ਦੇਖੋ, ਇਹਨੂੰ ਚੱਕ ਕੇ ਥੱਲੇ ਮੈਂ ਸੁੱਟ ਦੋ, ਐਨੇ ਨਹੀਂ ਟੁੱਟਣਾ, ਇਹ ਅਨਬ੍ਰੇਕੇਬਲ ਹੈ।
ਕੁਝ ਨਹੀਂ ਹੁੰਦਾ ਉਹਨੂੰ। ਕਿੰਨੇ ਦਾ ਇਹ?
ਕਿੰਨੇ ਦਾ ਪੈਣਾ? 650 ਦਾ।
3000।
ਬਾਜ਼ਾਰੋਂ ਤੁਸੀਂ 3000 ਰੁਪਏ ਦਾ ਪੀਸ ਲੈਣਾ। ਨਰਾਤਿਆਂ 'ਚ ਤੁਹਾਨੂੰ ਪਤਾ ਸ਼ਿੰਗਾਰ ਦਾ ਸਮਾਨ ਬਹੁਤ ਲੱਗਦਾ ਹਨਾ।
ਹਾਂ ਹਾਂਜੀ ਵੀਰੇ।
ਤੁਸੀਂ ਇੱਕ ਸ਼ਿੰਗਾਰ ਦਾ ਸਮਾਨ 60, 70, 80 ਜਿੱਥੇ ਮਰਜ਼ੀ ਸੇਲ ਕਰੋ।
ਓਕੇ ਬਾਈ।
ਤੁਹਾਨੂੰ ਕਿੰਨੇ ਦਾ ਪੈਣਾ? 22 ਰੁਪਏ ਦਾ।
ਓਕੇ, ਨਹੀਂ ਇਹ 70 80 ਰੁਪਏ ਦਾ ਹੈ।
ਹਾਂ, 70 80। ਇਹਦੇ ਵਿੱਚ A to Z sorry item ਆ ਜਾਂਦੀ ਹੈ। ਨੇਲ ਪੇਂਟ, ਲਿਪਸਟਿਕ, ਲਾਈਨ, ਮਸਕਾਰੇ, ਕੱਜਲ, ਸੰਦੂਰ। ਇਹ ਦੇਖੋ, ਇਹ ਚੂੜੀ ਆ ਗਈ, ਕੰਘਾ ਆ ਗਿਆ, ਕੱਜਲ ਆ ਗਿਆ, ਸੰਦੂਰ ਆ ਗਿਆ, ਰਬੜ ਬੈਂਡ ਆ ਗਿਆ, ਮਹਿੰਦੀ ਆ ਗਈ, nail paint, lipstick, A to Z, ਬਿੰਦੀ ਵਗੈਰਾ ਸਾਰਾ ਕੁਝ ਆ ਜਾਂਦਾ ਜੀ।
ਸਾਰਾ ਕੁਝ ਵਿੱਚ ਹੀ ਆ। ਓਕੇ ਵੀਰੇ।
ਇਹ ਦੇਖੋ, ਇਹ ਸ਼ੀਟ ਮਾਸਕ ਹੈ।
ਹਾਂਜੀ,
100 ਰੁਪਏ ਦੀ ਇੱਕ ਸ਼ੀਟ ਤੁਸੀਂ ਸੇਲ ਕਰਨੀ ਹੈ।
100 ਰੁਪਏ ਦੀ,
100 ਰੁਪਏ ਦੀ ਇੱਕ ਕਰਨੀ, ਤੁਹਾਨੂੰ 100 ਰੁਪਏ ਦੇ ਚਾਰ, 100 ਦੇ ਚਾਰ।
100 ਦੇ ਚਾਰ। ਕਿੰਨੇ ਦੇ MRP ਹੂੰ?
ਇੱਕ ਤੇ 100 ਰੁਪਏ MRP ਹੈ, ਤੁਹਾਨੂੰ 100 ਦੇ ਚਾਰ।
ਓਕੇ ਵੀਰੇ।
ਇਹ ਹੈਗਾ ਵੈਕਸ ਪਾਊਡਰ। ਇਹ ਪਾਊਡਰ ਹੈ, ਇਹਨੂੰ ਰੋਜ਼ ਵਾਟਰ ਨਾਲ ਲਾਓ, ਕਰੀਮ ਦੇ ਨਾਲ ਲਾਓ, ਅਪਲਾਈ ਕਰੋ ਹੇਅਰ ਬਾਂਹ ਤੇ, 2 ਮਿੰਟ ਲਾ ਕੇ ਰੱਖੋ, ਹੇਅਰ ਮੂਵ ਹੋ ਜਾਣਗੇ।
ਓਕੇ ਵੀਰੇ। ਓਕੇ ਵੀਰੇ। ਓਕੇ, ਕਿੰਨੇ ਦਾ ਇਹ?
ਇਹ ਦੇਖੋ, MRP check ਕਰੋ ਇਹਦੀ, 150 ਰੁਪਏ MRP ਹੈ।
ਹਾਂਜੀ।
ਕਿੰਨੇ ਦਾ ਪੈਣਾ? 150 ਦੋ, 150 ਰੁਪਏ ਦੋ।
ਉਹ ਬੱਲੇ ਭਰਾ।
ਇਹ ਦੇਖੋ, ਮਾਲ ਡੇਲੀ ਨਵਾਂ ਆ ਰਿਹਾ, ਪਰ ਟਾਈਮ ਨਹੀਂ ਹੈਗਾ ਵੀ ਵੀਡੀਓ ਬਣਾਈਏ ਹਨਾ।
ਹਾਂ,
ਹੁਣ ਇਹ ਦੇਖੋ, 2 in 1 ਕਿੰਨੇ ਦੀ ਪੈਣੀ ਹੈ?
okay ਵੀਰੇ।
40 ਰੁਪਏ ਦੀ।
ਵੈਸੇ ਕਿੰਨੇ ਦੀ ਆ?
ਤੁਸੀਂ 200 ਰੁਪਏ, 150 ਰੁਪਏ ਦੀ ਮਾਰਕੀਟ ਤੋਂ ਲੈਂਦੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਆਏ ਫੀਲਡਗੰਜ ਸਾਗਰ ਕੋਲੇ, ਫੇਰ ਆਏ ਸੀ। ਨਵਾਂ ਸਮਾਨ ਦਿਖਾਉਣਾ ਤੁਹਾਨੂੰ ਅੱਜ, ਕੰਪਨੀ ਦਾ ਸਮਾਨ ਰਹੂ ਤੇ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਆਜੋ ਵੀਡੀਓ ਨਾਲ ਬਣੇ।
ਇਹ ਦੇਖੋ, ਮਾਲ ਡੇਲੀ ਨਵਾਂ ਆ ਰਿਹਾ, ਪਰ ਟਾਈਮ ਨਹੀਂ ਹੈਗਾ ਵੀ ਵੀਡੀਓ ਬਣਾਈਏ ਹਨਾ।
ਹਾਂ,
ਹੁਣ ਇਹ ਦੇਖੋ, 2 in 1 ਕਿੰਨੇ ਦੀ ਪੈਣੀ ਹੈ?
okay ਵੀਰੇ।
40 ਰੁਪਏ ਦੀ।
ਵੈਸੇ ਕਿੰਨੇ ਦੀ ਆ?
ਤੁਸੀਂ 200 ਰੁਪਏ, 150 ਰੁਪਏ ਦੀ ਮਾਰਕੀਟ ਤੋਂ ਲੈਂਦੇ ਹੋ, ਤੁਹਾਨੂੰ ਪੈਣੀ 40 ਰੁਪਏ।
ਤੁਹਾਨੂੰ 40 ਦੇ ਦੂੰਗਾ। ਓਕੇ ਵੀਰੇ।
ਠੀਕ ਹੈ ਜੀ।
ਆ ਬਾਕੀ ਪਿੱਛੇ ਵੀ ਦੇਖ ਲਓ, ਸਾਰਾ ਸਮਾਨ ਨਵਾਂ ਲੱਗਿਆ, ਨਵਾਂ ਆਇਆ ਹੋਇਆ।
ਇਹ ਦੇਖੋ, ਇਹ ਸਕਰਬ ਜੈਲ ਹੈ, ਇਹ ਕਲਰ ਹੈ ਗੋਲਾ, 255 ਰੁਪਏ ਕੰਪਨੀ ਦਾ ਰੇਟ ਹੋ ਗਿਆ।
ਹਾਂ, ਓਕੇ ਵੀਰੇ।
ਤੁਹਾਨੂੰ ਕਿੰਨੇ ਦਾ ਦਵਾਂਗਾ? 216 ਰੁਪਏ ਦਾ।
ਓਕੇ ਬਾਈ, ਫਰਕ ਤਾਂ ਹੈ,
ਦੱਸੋ ਹੈ ਫਰਕ? ਸਾਡੇ ਕੋਲੋਂ ਮਾਲ ਲੈ ਕੇ ਕੰਪਨੀ ਰੇਟ ਤੇ ਸਪਲਾਈ ਦੇ ਦਿਓ। ਉੱਦਾਂ ਦੇ ਤੇ ਪਰ ਪੀਸ ਦੇ ਉੱਤੇ MRP ਹੈਗੀ ਹੈ 800 ਰੁਪਈਆ,
ਇਹ ਤਾਂ ਹੈ। ਤੁਸੀਂ ਕਿੰਨੇ ਦਿੰਦੇ ਹੋ?
216 ਰੁਪਏ।
ਓਕੇ ਵੀਰੇ।
ਇਹ ਦੇਖੋ, 100 120 ਰੁਪਏ ਸੇਲ ਹੁੰਦਾ ਪੀਸ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 45 ਰੁਪਏ ਦਾ।
ਓਕੇ ਵੀਰੇ।
45 ਓਨਲੀ।
ਓਕੇ ਜੀ।
ਠੀਕ ਹੈ ਜੀ। ਇਹ ਦੇਖੋ, ਇਹ ਕੈਸ਼ੀਓ ਦਾ ਮਾਲ ਹੈ।
ਹਾਂਜੀ।
ਇਹ ਕਿੰਨੇ ਦਾ ਪੈਣਾ ਪੀਸ? ਤੁਸੀਂ 100 ਰੁਪਏ ਦਾ ਬਾਜ਼ਾਰੋਂ ਲੈਂਦੇ ਹੋ।
ਹਾਂਜੀ ਵੀਰੇ।
ਕਿੰਨੇ ਦਾ ਪੈਣਾ? 20 ਰੁਪਏ ਦਾ।
ਬੱਲੇ ਭਰਾ।
ਸਿਰਫ 20 ਰੁਪਏ ਦੀ ਲਿਪਸਟਿਕ ਹੈ। 60 ਵੇਚੋ, 70 ਵੇਚੋ, 100।
ਖਿੱਚੀ ਆਉਂਦਾ ਸਾਗਰ ਕੰਮ ਇਕੱਠਾ ਚੱਕਦਾ ਸਟਾਕ ਤਾਂ ਕਰਕੇ ਉਹਨੂੰ।
ਹਾਂ, ਸਿਰਫ ਰੀਜ਼ਨ ਆਪਾਂ ਮਾਲ ਇਕੱਠਾ ਲੈ ਲਈਦਾ। ਇਹ ਦੇਖੋ, ਸਾਰੇ ਨਿਊਡ ਸ਼ੇਡ ਚੈੱਕ ਕਰੋ ਭਲਾ। ਸਾਰੇ ਨਿਊਡ ਸ਼ੇਡ, ਕੁੜੀਆਂ ਜਿਹੜੀਆਂ ਨੇ ਐਦਾਂ ਦੇ ਰੰਗ ਲਾਣੇ ਆ।
ਹਾਂਜੀ ਵੀਰੇ।
ਕਿੰਨੇ ਦਾ ਪੈਣਾ? 45 ਰੁਪਏ, 150 ਰੁਪਏ ਸੇਲ ਕਰ ਦੋ।
ਓਕੇ ਵੀਰੇ।
ਠੀਕ ਹੈ ਜੀ। ਇਹ ਦੇਖੋ, ਇਹ ਹੈਗਾ ਵੈਕਸ ਪਾਊਡਰ। ਇਹ ਪਾਊਡਰ ਹੈ, ਇਹਨੂੰ ਰੋਜ਼ ਵਾਟਰ ਨਾਲ ਲਾਓ, ਕਰੀਮ ਦੇ ਨਾਲ ਲਾਓ, ਅਪਲਾਈ ਕਰੋ ਹੇਅਰ ਬਾਂਹ ਤੇ।
ਓਕੇ ਵੀਰੇ।
2 ਮਿੰਟ ਲਾ ਕੇ ਰੱਖੋ, ਹੇਅਰ ਮੂਵ ਹੋ ਜਾਣਗੇ।
ਓਕੇ ਵੀਰੇ। ਓਕੇ, ਕਿੰਨੇ ਦਾ ਇਹ?
ਇਹ ਦੇਖੋ, MRP check ਕਰੋ ਇਹਦੀ, 150 ਰੁਪਏ MRP ਹੈ।
ਹਾਂਜੀ।
ਕਿੰਨੇ ਦਾ ਪੈਣਾ? 150 ਦੋ।
ਉਹ ਬੱਲੇ ਭਰਾ।
150 ਰੁਪਏ ਦੋ।
50% ਡਿਸਕਾਊਂਟ ਹੈ।
ਹਾਂ, ਇਹ ਦੇਖੋ, ਇਹ ਸ਼ੀਟ ਮਾਸਕ ਹੈ।
ਹਾਂਜੀ।
100 ਰੁਪਏ ਦੀ ਇੱਕ ਸ਼ੀਟ ਤੁਸੀਂ ਸੇਲ ਕਰਨੀ ਹੈ।
100 ਰੁਪਏ ਦੀ?
100 ਰੁਪਏ ਦੀ ਇੱਕ ਕਰਨੀ, ਤੁਹਾਨੂੰ 100 ਰੁਪਏ ਦੇ ਚਾਰ।
100 ਦੇ ਚਾਰ।
100 ਦੇ ਚਾਰ।
ਕਿੰਨੇ ਦੇ MRP ਹੂੰ?
ਇੱਕ ਤੇ 100 ਰੁਪਏ MRP ਹੈ।
ਓਕੇ ਵੀਰੇ।
ਤੁਹਾਨੂੰ 100 ਦੇ ਚਾਰ। ਠੀਕ ਹੈ ਜੀ। ਇਹ ਦੇਖੋ, ਹੁਣ ਨਰਾਤੇ ਆ ਗਏ ਆ। ਨਰਾਤਿਆਂ 'ਚ ਤੁਹਾਨੂੰ ਪਤਾ ਸ਼ਿੰਗਾਰ ਦਾ ਸਮਾਨ ਬਹੁਤ ਲੱਗਦਾ ਹਨਾ।
ਹਾਂ, ਹਾਂਜੀ ਵੀਰੇ।
ਤੁਸੀਂ ਇੱਕ ਸ਼ਿੰਗਾਰ ਦਾ ਸਮਾਨ 60, 70, 80 ਜਿੱਥੇ ਮਰਜ਼ੀ ਸੇਲ ਕਰੋ।
ਓਕੇ ਬਾਈ।
ਤੁਹਾਨੂੰ ਕਿੰਨੇ ਦਾ ਪੈਣਾ? 22 ਰੁਪਏ ਦਾ।
ਓਕੇ, ਨਹੀਂ ਇਹ 70-80 ਰੁਪਏ ਦਾ ਹੈ।
ਹਾਂ, 70 80। ਇਹਦੇ ਵਿੱਚ A to Z sorry item ਆ ਜਾਂਦੀ ਹੈ। ਨੇਲ ਪੇਂਟ, ਲਿਪਸਟਿਕ, ਲਾਈਨ, ਮਸਕਾਰੇ, ਕੱਜਲ, ਸੰਦੂਰ ਹੈ। ਦੇਖੋ, ਇਹ ਚੂੜੀ ਆ ਗਈ, ਕੰਘਾ ਆ ਗਿਆ, ਕੱਜਲ ਆ ਗਿਆ, ਸੰਦੂਰ ਆ ਗਿਆ, ਰਬੜ ਬੈਂਡ ਆ ਗਿਆ, ਮਹਿੰਦੀ ਆ ਗਈ, nail paint, lipstick, A to Z, ਬਿੰਦੀ ਵਗੈਰਾ ਸਾਰਾ ਕੁਝ ਆ ਜਾਂਦਾ ਜੀ।
ਸਾਰਾ ਕੁਛ ਵਿੱਚ ਹੀ ਆ। ਓਕੇ ਵੀਰੇ।
ਠੀਕ ਹੈ ਜੀ।
ਵਧੀਆ ਚੀਜ਼ ਹੈ ਇਹ ਤਾਂ।
ਆਹ ਦੇਖੋ, ਇਹ ਹੈਗੀ ਨੇਲ ਪੇਂਟ, ਹੁਣੀ ਉਤਰੀ ਹੈ। ਠੀਕ ਹੈ ਜੀ, ਚੈੱਕ ਕਰੋ।
ਹਾਂ।
ਇਹਨੂੰ ਤੁਸੀਂ ਮੇਨ ਕਾਊਂਟਰ ਤੇ ਰੱਖ ਦਿਓ ਆਪਣੇ। ਠੀਕ ਹੈ, 100 ਰੁਪਏ ਦਾ ਪੀਸ ਸੇਲ ਹੁੰਦਾ, ਤੁਹਾਨੂੰ ਕਿੰਨੇ ਦਾ ਪੈਣਾ? 15 ਰੁਪਏ ਦਾ।
ਬੱਲੇ ਭਰਾ।
ਸਿਰਫ 15 ਰੁਪਏ ਦਾ ਪੀਸ ਤੁਹਾਨੂੰ ਪੈਣਾ 100 ਵਾਲਾ।
100 ਵਾਲਾ।
ਇਹ ਦੇਖੋ, ਇਹ ਗਾਹਕ ਨੇ ਮਾਲ ਕਢਾਇਆ। ਇਹ ਵੈਕਸ ਕਿੰਨੇ ਦੀ ਪੈਣੀ ਹੈ? 40 ਰੁਪਏ ਦੀ।
ਵੈਸੇ।
ਉੱਦਾਂ ਤੁਸੀਂ ਬਾਜ਼ਾਰ 70, 80, 100 ਰੁਪਏ ਲੈਂਦੇ ਹੋ।
ਹੂੰ।
ਠੀਕ ਹੈ, 40 ਰੁਪਏ ਦੀ ਵੈਕਸ। ਇਹ ਦੇਖੋ, 275 ਰੁਪਏ MRP ਪਰ ਪੀਸ ਤੇ।
ਹਾਂਜੀ।
Hair serum ਤੁਹਾਨੂੰ ਕਿੰਨੇ ਦਾ ਪੈਣਾ?
okay.
40 ਰੁਪਏ ਦਾ। ਦੱਸੋ, ਐਂਡ ਗੱਲਬਾਤ।
ਪੂਰੀ ਹੁਣ ਥੋੜਾ ਡਿਫਰੈਂਟ ਕਰਦੇ ਦਿਖਾਇਆ ਵਿੱਚ।
ਇਹ ਦੇਖੋ, ਇਹ ਡਰਾਇਰ ਆਏ ਆ।
ਹੂੰ।
ਡਰਾਇਰ ਅਨਬ੍ਰੇਕੇਬਲ ਤੁਸੀਂ 3000 ਰੁਪਏ ਦਾ ਲੈਣੇ ਮਾਰਕੀਟ ਤੋਂ।
ਹਾਂ।
ਅਨਬ੍ਰੇਕੇਬਲ, ਅਨਬ੍ਰੇਕੇਬਲ ਮੀਨਸ ਕੋਠਿਓਂ ਥੱਲੇ ਸੱਟ ਦੋ ਉਹਨੂੰ, ਹਾਂ, ਟੁੱਟੇਗਾ ਨਹੀਂ ਹੈ।
ਕੁਝ ਨਹੀਂ ਹੁੰਦਾ।
ਇਹ ਦੇਖੋ, ਇਹਦੀ ਵਾਇਰ ਦੇਖੋ ਕਿੱਡੀ ਲੰਮੀ ਹੈ।
ਠੀਕ ਹੈ ਜੀ, ਇਹਦੀ ਵਾਇਰ ਬਹੁਤ ਲੰਮੀ ਹੈ।
ਓਕੇ ਵੀਰੇ।
ਪ੍ਰੋਫੈਸ਼ਨਲ ਹੈ, ਸਲੂਨ ਵਾਲਾ।
ਕਿੰਨੇ ਦਾ ਦੋਗੇ ਤੁਸੀਂ?
ਇਹਨੂੰ ਇਹ ਦੇਖੋ, ਇਹਨੂੰ ਚੱਕ ਕੇ ਥੱਲੇ ਮੈਂ ਸੁੱਟ ਦੋ, ਇਹਨੇ ਨਹੀਂ ਟੁੱਟਣਾ, ਇਹ ਅਨਬ੍ਰੇਕੇਬਲ ਹੈ।
ਕੁਝ ਨਹੀਂ ਹੁੰਦਾ ਇਹਨੂੰ।
ਇਹਨੂੰ ਇੱਥੋਂ ਚੱਕ ਕੇ ਗਲੀ 'ਚ ਸੁੱਟ ਦੋ।
ਓਕੇ।
ਇਹਦਾ ਪਲਾਸਟਿਕ ਵਧੀਆ ਹੈ ਥੋੜਾ।
ਕਿੰਨੇ ਦਾ ਇਹ?
ਕਿੰਨੇ ਦਾ ਪੈਣਾ? 650 ਦਾ।
3000।
ਬਾਜ਼ਾਰੋਂ ਤੁਸੀਂ 3000 ਰੁਪਏ ਦਾ ਪੀਸ ਲੈਣਾ।
ਓਕੇ ਵੀਰੇ।
ਠੀਕ ਹੈ ਜੀ, ਆ ਜਾਓ ਜੀ। ਇਹ ਦੇਖੋ, ਐਨਜੀਓ ਸਪਰੇ ਹੈ, ਤੁਹਾਨੂੰ ਕਿੰਨੇ ਦੀ ਲੱਗੇਗੀ? 62 ਰੁਪਏ ਦੀ।
ਓਕੇ, 2 ਰੁਪਏ।
62 ਰੁਪੀਸ ਓਨਲੀ। 60 ਰੁਪਏ ਤੋਂ ਐਨਜੀਓ ਸਟਾਰਟ ਹੋ ਜਾਂਦੀ ਹੈ।
ਓਕੇ ਵੀਰੇ। ਠੀਕ ਹੈ ਵੀਰੇ।
ਮਹਿੰਗੀ ਜਿੰਨੀ ਵੇ ਨੇਲ ਪੇਂਟ ਦੇ ਕੰਟੇਨਰ ਦੇ ਇੱਕ ਦੋ ਲਿਆ ਕੇ ਅੰਦਰੋਂ।